ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਮੈਨੂੰ ਇਹ ਦੱਸਦੇ ਹੋਇਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਚੌਦਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਮੰਗਲਵਾਰ ਲੁਧਿਆਣਾ ਦੇ ਲਾਡੋਵਾਲ 'ਚ ਇੱਕ ਬਹੁਤ ਵੱਡਾ ਕਿਸਾਨਾਂ ਲਈ ਪ੍ਰੋਗਰਾਮ ਹੋ ਰਿਹਾ ਹੈ। ਲਾਡੋਵਾਲ ਜਿਹੜਾ ਲੁਧਿਆਣਾ ਦੇ ਨਜ਼ਦੀਕ ਹੈਗਾ ਹੈ, ਉੱਥੇ ਦੇਸ਼ ਦਾ ਸਭ ਤੋਂ ਵੱਡਾ ਮੱਕਾ ਦਾ ਅਨੁਸੰਧਾਨ ਸੰਸਥਾਨ ਦਾ ਬਿਲਡਿੰਗ ਦਾ ਉਦਘਾਟਨ ਹੋਏਗਾ ਤੇ ਨਾਲ ਹੀ ਕਿਸਾਨਾਂ ਨੂੰ ਜਿਹੜੀ ਮੱਕੀ ਲਗਾਉਂਦੇ ਨੇ ਜਾਂ ਹੋਰ ਫਸਲਾਂ ਕਰਦੇ ਨੇ, ਉਹਨਾਂ ਨਾਲ ਸੰਵਾਦ ਵੀ ਹੋਏਗਾ। ਇਹ ਜਾਣਕਾਰੀ ਮੈਨੂੰ ਇਸ ਮੱਕਾ ਅਨੁਸੰਧਾਨ ਸੰਸਥਾਨ ਦੇ ਨਿਦੇਸ਼ਕ ਡਾਕਟਰ ਐਚ ਐਸ ਜਾਟ ਹੋਰਾਂ ਨੇ ਦਿੱਤੀ ਹੈ ਤੇ ਉਹਨਾਂ ਨੇ ਦੱਸਿਆ ਕਿ ਇਸ ਪ੍ਰੋਗਰਾਮ 'ਚ ਮਾਨਯੋਗ ਕੇਂਦਰੀ ਕ੍ਰਿਸ਼ੀ एवं ਕਿਸਾਨ ਕਲਿਆਣ ਮੰਤਰੀ, ਕੇਂਦਰ ਸਰਕਾਰ, ਆਦਰਨੀय ਸ਼੍ਰੀ ਸ਼ਿਵਰਾਜ ਸਿੰਘ ਚੌਹਾਨ ਜੀ ਹੋਣਗੇ ਤੇ ਉਹ ਕਿਸਾਨਾਂ ਨੂੰ ਸੰਬੋਧਿਤ ਵੀ ਕਰਨਗੇ। ਆਪ ਜੀ ਯਾਦ ਰੱਖਣਾ, ਲਾਡੋਵਾਲ ਭਾਰਤੀ ਕ੍ਰਿਸ਼ੀ ਅਨੁਸੰਧਾਨ ਪਰਿਸ਼ਦ ਦਾ ਭਾਰਤੀ ਮੱਕਾ ਅਨੁਸੰਧਾਨ ਸੰਸਥਾਨ ਜਿਹੜਾ ਹੈ, ਉਹਦੇ 'ਚ ਇਹ ਕਾਰਜਕ੍ਰਮ ਚੌਦਾਂ ਤਰੀਕ ਨੂੰ ਹੈ। ਇਸ ਕਾਰਜਕ੍ਰਮ 'ਚ ਕਈ ਤਰ੍ਹਾਂ ਦੇ ਵਿਗਿਆਨਿਕ ਆਪਦੀ ਬਾਤ ਰੱਖਣਗੇ ਤੇ ਜਿਵੇਂ ਡਾਕਟਰ ਐਚ ਐਸ ਜਾਟ ਜੀ ਨੇ ਦੱਸਿਆ ਕਿ ਇਸ ਪ੍ਰੋਗਰਾਮ 'ਚ ਭਾਰਤੀ ਕ੍ਰਿਸ਼ੀ ਅਨੁਸੰਧਾਨ ਪਰਿਸ਼ਦ, I C A R, Indian Council of Agriculture Research ਦੇ ਮਹਾਨਿਦੇਸ਼ਕ ਨੇ ਡਾਕਟਰ ਐਮ ਐਲ ਜਾਟ, ਉਹਨਾਂ ਨੇ ਵੀ ਮੱਕਾ ਤੇ ਬਹੁਤ ਕੰਮ ਕੀਤਾ ਹੈ। ਉਹ ਕਾਰਜਕ੍ਰਮ 'ਚ ਆਣਗੇ। ਆਪ ਜੀ ਡਾਇਰੈਕਟਰ ਜਨਰਲ ਆਈਸੀਆਰ ਹੈਗੇ ਹੋ ਤੇ ਸੈਕਟਰੀ ਡੇਅਰ ਵੀ ਹੈਗੇ ਨੇ, ਇਹਨਾਂ ਨੂੰ ਵੀ ਤੁਸੀਂ ਆ ਕੇ ਇਹਨਾਂ ਦੇ ਵਿਚਾਰ ਸੁਣਿਆ ਜੇ। ਇਸ ਪ੍ਰੋਗਰਾਮ 'ਚ ਨੁਮਾਇਸ਼ ਵੀ ਲੱਗੀ ਜਾਈ ਲਗਾਈ ਜਾਏਗੀ, ਇੱਕ ਅ, ਪ੍ਰਦਰਸ਼ਨੀ ਲਗਾਈ ਜਾਏਗੀ ਖੇਤੀਬਾੜੀ ਸੰਬੰਧਿਤ। ਉਹਦੇ 'ਚ ਨਵੀਆਂ ਨਵੀਆਂ ਜਾਣਕਾਰੀਆਂ ਤੁਹਾਨੂੰ ਖਾਸ ਤੌਰ ਤੇ ਅ, ਰਬੀ ਫਸਲਾਂ 'ਚ ਜਿਹੜੀਆਂ ਹੁਣ ਲੱਗਣੀਆਂ ਨੇ, ਉਹਦੀ ਜਾਣਕਾਰੀ ਤਾਂ ਮਿਲੂਗੀ ਮਿਲੂਗੀ, ਮੱਕਾ ਤੇ ਬਹੁਤ ਜ਼ਿਆਦਾ ਜਾਣਕਾਰੀ ਪ੍ਰਾਪਤ ਹੋਏਗੀ। ਮੱਕਾ ਮੈਂ ਦੱਸ ਦਿਆਂ ਕਿ ਇਹ ਕਾਫੀ ਚੰਗੀ ਫਸਲ ਹੈ। ਇਸ ਤੋਂ ਦਾਣੇ ਤੇ ਤੁਹਾਨੂੰ ਮਿਲਦੇ ਹੀ ਮਿਲਦੇ ਨੇ ਤੇ ਨਾਲ ਸਾਈਲੇਜ ਬਣਾਉਣ ਦਾ ਵੀ ਪੰਜਾਬ 'ਚ ਬੜਾ ਰਿਵਾਜ ਚੱਲ ਪਿਆ ਜੀ। ਤੇ ਮੱਕਾ ਦੀਆਂ ਕਈ ਕਿਸਮਾਂ ਨੇ, ਖਾਣ ਲਈ ਤੇ ਹੈਗੀ ਹੈਗੀ ਹੈ, ਉਸ ਤੋਂ ਇਲਾਵਾ ਬੇਬੀ ਕੋਰਨ ਹੈ, ਸਵੀਟ ਕੋਰਨ ਹੈ। ਜਿਹੜੇ ਮੱਕਾ ਲਾਉਂਦੇ ਨੇ ਵੀਰ, ਉਹ ਇਸ ਪ੍ਰੋਗਰਾਮ 'ਚ ਹੁੰਮ ਹੁਮਾ ਕੇ ਪਹੁੰਚੋ ਜੀ।
ਕਾਰਜਕ੍ਰਮ ਜਿਹੜਾ ਹੈਗਾ ਹੈ, ਇਹ ਚੌਦਾਂ October ਦੋ ਹਜ਼ਾਰ ਪੱਚੀ ਨੂੰ ਹੈ ਔਰ ਕਾਰਜਕ੍ਰਮ ਜਿਹੜਾ ਹੋਏਗਾ, ਇਹ ਭਾਰਤੀ ਕ੍ਰਿਸ਼ੀ ਅਨੁਸੰਧਾਨ, ਭਾਰਤੀ ਮੱਕਾ ਅਨੁਸੰਧਾਨ ਸੰਸਥਾਨ, ਜਿਹੜਾ ਲੁਧਿਆਣਾ ਵਿਖੇ ਪਹਿਲੇ P A U campus 'ਚ ਸੀਗਾ, ਹੁਣ ਇਹਨਾਂ ਨੇ ਆਪ ਦੀ ਬਿਲਡਿੰਗ ਬਣਾ ਲਈ ਹੈ ਤੇ ਲਾਡੋਵਾਲ 'ਚ ਹੈਗਾ। ਮਾਨਯੋਗ ਮੰਤਰੀ ਸਾਹਿਬ ਜਿਹੜੇ ਨੇ, ਉਹ ਇਸ ਬਿਲਡਿੰਗ ਦਾ ਉਦਘਾਟਨ ਵੀ ਕਰਨਗੇ ਤੇ ਤੁਹਾਨੂੰ ਸਾਰਿਆਂ ਨੂੰ ਨਵੀਆਂ-ਨਵੀਆਂ ਜਿਹੜੀਆਂ ਖੇਤੀ ਸੰਬੰਧਿਤ ਹੋਰ ਯੋਜਨਾਵਾਂ ਚੱਲ ਰਹੀਆਂ ਨੇ ਦੇਸ਼ ਭਰ 'ਚ ਤੇ ਵਿਸ਼ੇਸ਼ ਰੂਪ ਤੇ ਪੰਜਾਬ 'ਚ, ਉਹਦੇ ਬਾਰੇ ਚਾਨਣ ਵੀ ਪਾਉਣਗੇ। ਤੇ ਮੈਂ ਆਪ ਨੂੰ ਅ, ਇਹ ਕਹਿਣਾ ਚਾਹਾਂਗਾ ਕਿ ਤੁਸੀਂ ਇਸ ਪ੍ਰੋਗਰਾਮ 'ਚ ਪਹੁੰਚ ਕੇ ਅ, ਫਾਇਦਾ ਲਓ ਜੀ। ਆਪ ਸਾਰਿਆਂ ਨੂੰ ਮੇਲੇ 'ਚ ਮਿਲਦੇ ਹਾਂ ਜੀ ਆਪਾਂ। ਸਤਿ ਸ੍ਰੀ ਅਕਾਲ।